ਹੋਰ ਨਗੀਨਾ ਚੈੱਕ ਕਰੋ।
ਖੁੱਲਾ ਸਿੰਘ ਤੇ
ਖੁੱਲਾ ਸਿੰਘ, ਵਧੀਆ ਹੈਵੀ ਮੱਝ ਹੈ।
ਆ ਇਹਦਾ ਵੀ ਬਾਡੀ ਬਣਤਰ ਦੀ ਬਹੁਤ ਤਕੜੀ ਹੈ ਆਰਡਰ ਕਰਵਾ ਦਾਂ ਚੈੱਕ ਇੱਕ ਵਾਰੀ।
ਬੋਡੀ ਬਣਤਰ ਦੀ ਬਹੁਤ ਤਕੜੀ ਹੈ ਜੀ, ਚੈੱਕ ਕਰੋ।
ਮਗਰ ਇਹਦੇ ਬੱਚਾ ਹੋ ਸਕਦਾ ਕੱਟਾ ਹੋਊਗਾ। ਆ ਹੈ ਨਾ ਇਸੇ ਹੀ ਮਗਰ ਕੱਟਾ।
ਕੱਟਾ ਗਿਆ ਮਾਂਗਰ ਕੱਟਾ।
ਲੈ ਤੋਰਾ ਤਾਰਾ ਕਰੋ ਇੱਕ ਵਾਰੀ ਚੈੱਕ ਕਰ ਵਾਰੀ ਪੁੱਛਦੇ ਆ ਫਿਰ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਤੇ ਕਿੰਨਾ ਪੈਸਾ। ਸਿੰਘ ਖੁੱਲਾ ਹੈ ਹੱਥਾਂ ਹਵਾਨਾ ਦੇਖੋ ਕਿਸ ਹਿਸਾਬ ਨਾਲ ਬਣਿਆ ਹੋਇਆ।
ਖੁੱਲੇ ਸਿੰਘ।
ਪੁੱਛਾਂਗੇ ਇਹਦੀ ਸਾਰੀ ਡਿਟੇਲ ਕਿੰਨਾ ਦੁੱਧ ਦੂੰ ਡਿਟੇਲ।
ਸੂਆ ਕਿਹੜਾ ਸੂਬੀ ਬਾਈ ਇਸ ਵਾਰ? ਚੌਥਾ ਸੂਆ ਇਸ ਵਾਰ ਸੂਬੀ।
ਚੌਥੇ ਬੋਲਿਆ ਤਾਂ ਸੱਚ ਹੀ ਆ
ਕਿੰਨੇ ਦਿਨਾਂ ਦੀ ਬਾਈ?
ਹੈ ਸੱਚ ਸਹੀ ਬੋਲਿਆ ਮੈਂ ਤਾਂ ਉੱਥੇ ਤੇ ਸੂਈ ਹੈ ਨਾ ਨਾ ਉਹ ਵੀ ਤੀਜੇ ਕਹੀ ਜਾਊ ਕਿ ਚੌਥੇ ਤੇ ਸੂਈ ਹੈ ਵੀ
ਸੱਚ ਬੋਲਿਆ। ਹਾਂ ਦੂਜੇ ਕਹਿੰਦੇ ਨਹੀਂ ਤਾਂ ਹਾਂ
ਕਿੰਨੇ ਦਿਨਾਂ ਦੀ ਬਾਈ?
ਇਹ 12ਵਾਂ ਦਿਨ ਹੋ ਗਿਆ ਜੀ ਨੂੰ ਕੱਟਾ ਜੀ ਇਹਦਾ ਜੀ।
ਬੱਚਾ ਕੀ ਦੇਦਾ ਬਾਈ?
ਮਾਂਗਰ ਕੱਟਾ।
ਬੱਚਾ ਮਗਰ ਕੱਟਾ ਬਾਈ, ਸੂਈ ਨੂੰ ਹੋਵੇ 12 ਦਿਨ।
12ਵਾਂ 12ਵਾਂ
ਤੇ ਭਰਾ 12 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਵੀਰੇ 13 14 ਲੀਟਰ ਤਾਂ ਕੱਢੀ ਜਾਂਦੀ ਹੈ।
13 ਤੋਂ 14 ਲੀਟਰ, ਪੂਰਾ ਤਸੱਲੀ ਵਾਲਾ।
ਹਾਂ ਬਸ 15 ਤੋਂ 16 ਆਰਾਮ ਨਾਲ ਦੂ 15 ਦਾ ਖੁੱਲਾ ਭਰਾ ਬਈ
ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਘਰੇ।
ਬੰਦਾ ਝੋਲੇ ਜੋ ਮਰਜੀ ਪਰ ਸਹੀ ਬੋਲਿਆ ਵੀ ਬੰਦਾ ਕਿ 18 20 ਕਰੀ ਜਾਂਦਾ
ਠੀਕ ਆ। ਤੇ
ਹੂੰ
ਉਹ ਨਹੀਂ ਦਵਾਈ ਜਿਵੇਂ ਜਵਾਕ ਤੇ ਪੋਲੀ ਜਿਵੇਂ ਧਾਰ ਵੀਰੇ ਕੋਈ ਚਾਹੇ ਹਾਂ ਕੋਈ ਦਿੱਕਤ ਨਹੀਂ
ਚਵਾਈ ਚਬੂਈ ਦੀ ਚੰਗੀ ਆ ਬਾਈ, ਪੋਲੀ ਆ? ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ। ਠੀਕ ਆ। ਤੇ ਵੇਚਣ ਵਾਲਾ ਕੀ ਰੱਖਦਾ ਭਾ ਇਹਦਾ ਫਿਰ?
ਵੇਚਣ ਦਾ ਵੀਰੇ ਮੰਗਿਆ ਸੀ 81 ਪਰ 160 65 ਦੀ ਛੱਡਦਾ 65 ਦੀ
ਇੱਕ ਲੱਖ ਪੈਂਹਠ ਹਜ਼ਾਰ ਦੀ। ਜਾਇਜ਼ ਗੱਲ ਆ ਬਾਈ ਹਨਾ, ਮ- ਭਾਅ ਵੀ ਬਾਈ ਨੇ ਬਿਲਕੁਲ ਜਾਇਜ਼ ਕਰਿਆ ਮੱਝ ਦੇ ਮੁਤਾਬਕ
ਜਾਇਜ਼ ਰੇਟ ਹੈ ਜੀ ਇੱਕ ਲੱਖ
ਮੈਂ
ਝੋਟਿਆਂ ਵਰਗੀ ਮੱਝ
ਪੈਂਹਠ ਹਜ਼ਾਰ।
ਤਾਂ ਕੱਦ ਕਾਠਾ
ਤੇ
ਕੱਦ ਕਾਠ
ਪਰ ਜਾਇਜ਼ ਮੰਗੇ
ਦੁੱਧ ਦੱਧ ਵੀ ਪੂਰਾ ਚੰਗਾ ਬਾਈ ਦੇ ਦੱਸਣ ਮੁਤਾਬਕ। ਬਾਕੀ ਤਸੱਲੀ ਤੁਸੀਂ ਜਿਹੜੀ ਆਪ ਕਰਨੀ
ਉਹ ਤਾਂ ਵੀਰੇ 15 ਖੁੱਲਾ ਖੁੱਲਾ ਕੱਢੂ 15
ਤੇ ਪਿੰਡ ਕਿਹੜਾ ਆਪਣਾ
ਹੁੰਦੀ ਆਪਣਾ ਕੰਮ ਬਾਈ ਵੀਡੀਓ ਬਣਾਉਣਾ।
ਪਿੰਡ ਕਿਹੜਾ ਵੀਰੇ?
ਪਿੰਡ ਦਾ ਪਰ ਚੀਮਾ ਜੋ ਪਰ
ਚੀਮਾ ਜੋਧਪੁਰ ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜੋਧਪੁਰ ਚੀਮਾ।
ਭਾਈ ਬਰਨਾਲਾ ਜੀ
ਬਰਨਾਲਾ ਜ਼ਿਲ੍ਹਾ। ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
ਫੋਨ ਨੰਬਰ 9435 45135 ਇੱਕ ਵਾਰੀ 9465 45135
ਠੀਕ ਆ, ਲੈ ਵੀ ਬਣਾ ਲਓ ਸੰਪਰਕ।
ਜੈ ਜੈ ਕਿੰਨੇ ਦੀ ਦੇਣੀ
ਬਾਈ ਕੰਟੈਕਟ
ਬਸ ਮਾਨ ਤਾਂ ਹੋ ਵਿੱਚ
ਮਾਨ ਇੱਕ ਪੈਂਹਠ ਚੋਂ ਮਾਨ ਤਾਨ ਖੁੱਲਾ ਹੋ ਬਾਈ ਕਹਿੰਦੇ, ਦੁੱਧ 15 ਲੀਟਰ ਖੁੱਲਾ ਗਾ।
ਕਿੰਨੇ 15 ਖੁੱਲਾ ਮਗਰ
ਕੱਟਾ ਬਾਈ ਹੈ ਹੈਗਾ ਬੱਚਾ ਵੀ ਮਗਰ ਕੱਟੀ ਆ।
ਮਾਂਗਰ ਕੱਟੀ ਹੈ ਜੀ। ਮਗਰ ਵਧੀਆ ਕੱਦ ਕਾਠ ਦੀ ਮੱਝ ਹੈ ਜੀ, ਚੌਥੇ ਸੂਏ ਆ।
ਕੱਟੀ ਨੇ ਵੀ ਚੰਗੀ ਬਣਨਾ।
ਬੋਡੀ ਬਣਤਰ ਦੇਖੋ ਜੀ ਮੱਝ, ਜੇ ਉੱਚੇ ਕੱਦ ਦੀ ਹੈ, ਇਹ ਵੀ ਆ। ਕੈਮਰੇ 'ਚ ਨਹੀਂ ਆ ਰਹੀ,
ਕੁਛ ਦਿਨਾਂ ਦੀ ਕੱਚੀ ਹੈ
ਕੱਚੀ ਹੈ ਜੀ, ਮਹੀਨੇ ਵੀਹ ਦਿਨ ਦੀ। ਕੱਦ ਕਾਠ ਚੈੱਕ ਕਰੋ ਜੀ ਇਹਦਾ।
ਜਲਾਲ ਆ ਭਦੌੜ ਕੋਲੇ ਭਾਈ ਭਗਤੇ ਕੋਲੇ ਕਹਿੰਦੇ ਤੂੰ ਆਇਆ ਮੈਂ
ਭਾਈ ਭਗਤ ਦੂਜਾ ਸੂਆ ਦੰਦੀ ਸੀ ਹੀ ਆ ਹਲੇ ਅੱਠਵੇਂ ਹਾਂ ਸਿੱਟੇ ਨਹੀਂ ਹਲੇ ਪਾਛਿਆਂ ਵਾਲੇ
ਸੀ ਦੰਦ ਹੈ
ਸੇ ਦੰਦ ਦੂਜੇ ਸੂਏ।
ਪਾਸੇ ਦਾ ਸਿੱਟਿਆ ਵਾ।
ਇਹ ਜਿਹਾ ਕੀ ਪਾਉਂਦੇ ਰਹੇ ਹੋ ਕਰਮ ਵਾਲੀ ਨੂੰ?
ਆ ਹੁਣ ਦੇਖ ਲੈ ਇੱਥੇ ਤੇਰੇ ਕੋਲੇ ਗਾਲਾਂ ਕਰਨ ਲੱਗ ਜੂ ਇਧਰਲੇ ਪਾਸੇ ਦਾ ਸਿੱਟਿਆ ਵਾ ਉਧਰਲੇ ਦਾ ਸਿੱਟਿਆ ਨਹੀਂ।
ਅੱਛਾ।
ਅੱਠ ਦਾ ਅੱਠ ਦੰਦੀ ਜਵਾਨ
ਤੇ ਅਹ, ਪੰਜਾਬੀ ਦੇ ਵਿੱਚ ਅਨਪੜ੍ਹ ਤੌਰ ਤੇ ਕੈ ਸਾਲਾਂ ਦੀ ਹੈ ਇਹ
ਇਹ ਨਹੀਂ ਜਦੋਂ ਇੰਨਾ ਤੈਨੂੰ ਦੱਸਿਆ ਵੀ ਸਾਢੇ ਤਿੰਨ
ਸਾਢੇ ਤਿੰਨ ਇਹ ਕਦੇ
ਹੈਂ
ਚਾਰ ਸਾਢੇ ਚਾਰ ਸਾਲ ਦੀ।
ਸਾਢੇ ਚਾਰ ਸਾਲ।
ਸਾਢੇ ਚਾਰ।
ਸਾਲ ਦੀ।
ਸੋਲਾਂ ਤਰਾਂ ਲੀਟਰ ਦੁੱਧ ਦੇ
16 17 ਲੀਟਰ। ਤੇ ਇਹਦੇ ਮਗਰ ਬੱਚਾ ਕੀ ਸੀ ਪਹਿਲਾਂ?
ਕੱਟੀ ਸੀ।
ਕੱਟੀ ਸੀ, ਉਹ ਰੱਖੀ ਆ ਘਰੇ? ਅੱਛਾ।
ਇੱਕ ਸੱਠ।
ਮੁੱਲ 160
ਤੇ ਕੱਚੀ ਕਿੰਨੀ ਕੁ ਹੁਣ?
ਇਹ ਯਾਰ 25 ਦਿਨਾਂ ਦੀ।
ਇਹ ਮਹੀਨੇ ਦੀ ਕੱਚੀ ਹੈ ਲਗਭਗ।
25 ਦਿਨਾਂ ਦੀ ਕੱਚੀ ਆ ਜੀ। ਕੀ ਗੱਲ ਐ ਇੰਨੀ ਕੱਚੀ ਵੇਚਣ ਆ ਫਿਰ?
ਬਸ ਜਵਾਕ ਕਹਿੰਦਾ ਬਾਹਰ ਜਾਣਾ ਹੈ।
ਬਾਹਰ ਜਾਣਾ ਅੰਦਰਲੀਆਂ ਕਾਹਨੂੰ ਵੇਚਦੇ ਜੇ ਬਾਹਰ ਜਾਣਾ ਅੱਛਾ।
ਨਹੀਂ ਫਿਰ।
ਕੈਮਰੇ 'ਚ ਨਹੀਂ ਆ ਰਹੀ।